Hallelujah, thank you Jesus, hallelujah. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਯੀਸ਼ੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ। ਮੇਰੇ ਪਰਮੇਸ਼ਰ ਖੁਦਾਵੰਦ, ਜੋ ਸੁੰਦਰ ਸ਼ਾਮ ਦਿੱਤੀ, ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੀ ਆਉਣ ਜਾਣ ਚ ਮਦਦ ਸਹਾਇਤਾ ਕੀਤੀ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ ਨੂੰ ਸੁਣਨ, ਮੇਰੇ ਪਿਤਾ, ਮੈਂ ਵਿਸ਼ਵਾਸ ਕਰਦੀ ਹਾਂ ਉਹ ਸੇਮ ਨਹੀਂ ਰਹਿਣਗੇ। ਤੁਹਾਡਾ ਆਤਮਾ ਉਹਨਾਂ ਨੂੰ ਛੂਏਗਾ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇਗਾ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਸਭ ਜਣੇ ਮਿਲ ਕੇ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।
Son of the living God, we worship you.
hallelujah. ਅਸੀਂ ਵਚਨ 'ਚ ਜਾਵਾਂਗੇ, ਜ਼ਬੂਰ ਦੀ ਪੋਥੀ 9 ਦਾ 1 ਤੇ 2 ਵਚਨ ਨੂੰ ਪੜਾਂਗੇ। Hallelujah, thank you Jesus, hallelujah. ਅਸੀਂ ਵਚਨ 'ਚ ਜਾਵਾਂਗੇ। ਹੇ ਯਹੋਵਾ, ਮੈਂ ਆਪਣੇ ਸਾਰੇ ਦਿਲ ਨਾਲ ਤੇਰਾ ਧੰਨਵਾਦ ਕਰਦਾ ਹਾਂ। ਮੈਂ ਤੇਰੇ ਸਾਰੇ ਅਚਰਜ ਕੰਮਾਂ ਦਾ ਵਰਣਨ ਕਰਦਾ ਹਾਂ। ਮੈਂ ਤੇਰੇ ਤੋਂ ਖੁਸ਼ ਅਤੇ ਬਾਗ-ਬਾਗ ਹੋਇਆ। ਅੱਤ ਮਾਣ ਮੈਂ ਤੇਰੇ ਨਾਮ ਦੀ ਉਸਤਤ ਗਾਵਾਂ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਕੀ ਕਹਿ ਰਿਹਾ ਹੈ? ਦਾਊਦ ਰਾਜਾ ਕਹਿ ਰਿਹਾ ਵੀ ਮੈਂ ਤੇਰਾ ਧੰਨਵਾਦ ਕਰਾਂ। ਕਲੀਸਿਆ, ਸਾਨੂੰ ਹਰ ਗੱਲ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਹੈ। ਹਾਲੇਲੂਇਆ। ਕਿ ਮੈਂ ਤੇਰੇ ਤੋਂ ਖੁਸ਼ ਹੋਇਆ। ਯਹੋਵਾ ਨੇ ਜਦੋਂ ਸਾਡੇ ਜੀਵਨ 'ਚ ਕੰਮ ਕਰਦਾ ਏ,
Altogether lovely, Lord.
ਪਰਮੇਸ਼ਰ ਦਾ ਆਤਮਾ ਜਦੋਂ ਸਾਨੂੰ ਛੂੰਹਦਾ ਏ ਤੇ ਅਸੀਂ ਖੁਸ਼ ਤੇ ਆਨੰਦ ਹੁੰਨੇ ਆ। ਹਾਲੇਲੂਇਆ।
Altogether
ਜਦੋਂ ਅਸੀਂ ਵਿਸ਼ਵਾਸ ਨਾਲ ਪਰਮੇਸ਼ਰ ਦੇ ਅੱਗੇ ਜਾਂਦੇ ਹਾਂ, ਆਪਣੇ ਆਪ ਨੂੰ ਸਰੈਂਡਰ ਕਰਦੇ ਹਾਂ, ਤਦੋਂ ਪਰਮੇਸ਼ਰ ਦਾ ਆਤਮਾ ਸਾਡੇ ਜੀਵਨ 'ਚ ਕਾਰਜ ਕਰਨਾ ਸਟਾਰਟ ਹੋ ਜਾਂਦਾ ਹੈ। ਹਾਲੇਲੂਇਆ। ਕਲੀਸਿਆ, ਸਾਨੂੰ ਜ਼ਿਆਦਾ ਕੀ ਪ੍ਰਾਰਥਨਾ 'ਚ, ਹਾਲੇਲੂਇਆ, ਵਚਨਾਂ 'ਚ, ਫਾਸਟਿੰਗ 'ਚ ਅਸੀਂ ਸਭ ਜਿੰਨੇ ਮਿਲ ਕੇ ਖੁਦਾ ਦਾ ਧੰਨਵਾਦ ਕਰਾਂਗੇ, ਖੁਦਾ ਦੇ ਕੰਮਾਂ ਦਾ, ਜੋ ਪਰਮੇਸ਼ਰ ਸਾਡੀ ਲਾਈਫ ਦੇ ਵਿੱਚ ਕਾਰਜ ਕਰ ਰਿਹਾ ਹੈ, ਅਸੀਂ ਉਹ ਕਾਰਜ ਦਾ ਤਾਰੀਫ ਕਰਾਂਗੇ। ਹਾਲੇਲੂਇਆ। ਕਲੀਸਿਆ, ਜਿੰਨੇ ਜਿਨ੍ਹਾਂ ਨੂੰ ਵਿਸ਼ਵਾਸ ਹੈ ਵੀ ਹਾਂ, ਮੇਰਾ ਜੀਵਨ ਸੇਮ ਨਹੀਂ ਹੈਗਾ, ਉਹ ਪਰਮੇਸ਼ਰ ਦਾ ਧੰਨਵਾਦ ਕਰਦਾ ਹੈ, ਉਹ ਪਰਮੇਸ਼ਰ ਤੋਂ ਖੁਸ਼ ਹੁੰਦਾ ਹੈ। ਜਿੱਦਾਂ ਦਾਊਦ ਰਾਜਾ ਪਰਮੇਸ਼ਰ ਦਾ ਧੰਨਵਾਦ ਕਰਦਾ ਤੇ ਪਰਮੇਸ਼ਰ ਤੋਂ ਖੁਸ਼ ਹੁੰਦਾ ਹੈ। ਹਾਲੇਲੂਇਆ। ਬਹੁਤ ਜਿੰਨੇ ਨੇ ਪਰਮੇਸ਼ਰ ਨੇ ਲਾਈਫ ਨੂੰ ਚੇਂਜ ਕੀਤਾ, ਪਰ ਵਿਸ਼ਵਾਸ ਨਹੀਂ ਕਰਦੇ। ਜਿੱਦਾਂ ਪਰਮੇਸ਼ਰ ਦਾ ਕਲਾਮ ਕਹਿੰਦਾ, ਬੁਲਾਏ ਤੇ ਬਹੁਤ ਨੇ, ਪਰ ਚੁਣੇ ਥੋੜੇ ਨੇ।
ਹਾਲੇਲੂਇਆ। ਇਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪਾਂਗੇ, ਧੰਨਵਾਦ ਕਰਾਂਗੇ। ਜਦੋਂ ਪਰਮੇਸ਼ਰ ਦੇ ਕੰਮ ਦੇਖਾਂਗੇ ਆਪਣੀ ਲਾਈਫ 'ਚ, ਤੇ ਅਸੀਂ ਖੁਸ਼ ਹੋਵਾਂਗੇ। ਹਾਲੇਲੂਇਆ। ਮੈਂ ਵਿਸ਼ਵਾਸ ਕਰਦੀ ਹਾਂ, ਇਹ ਵਚਨ ਤੁਹਾਡੇ ਜੀਵਨ 'ਚ ਜਿੰਦਾ ਹੋ ਚੁੱਕਿਆ ਹੈ। ਇਹ ਵਚਨ ਤੁਹਾਡੇ ਜੀਵਨ ਦੇ ਵਿੱਚ ਉੱਤਮ ਗਵਾਹੀਆਂ ਨੂੰ ਖੜਿਆ ਕਰ ਚੁੱਕਿਆ ਹੈ। Hallelujah, hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਮੇਰੇ ਪਿਤਾ, ਮੇਰੇ ਪਿਆਰੇ ਪ੍ਰਭੂ ਜੀ, ਜੋ ਅੱਜ ਵਚਨ ਪਿਤਾ ਪਰਮੇਸ਼ਰ ਦੇਣ ਦੀ ਆਗਿਆ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ, ਉਹ ਵਚਨ ਇਹਨਾਂ ਦੇ ਦਿਲ ਦੀਆਂ ਮਾਸ ਪੱਟੀਆਂ ਤੇ ਲਿਖਿਆ ਚੁੱਕਿਆ ਹੈ। ਮੇਰੇ ਪਿਆਰੇ ਪ੍ਰਭੂ ਜੀ, ਇਹ ਪੂਰੇ ਦਿਲ ਨਾਲ ਤੁਹਾਡਾ ਧੰਨਵਾਦ ਕਰਦੇ ਨੇ। ਮੇਰੇ ਪਿਤਾ, ਤੇਰਾ ਆਤਮਾ ਇੱਕ ਇੱਕ ਜਿੰਨੇ ਨੂੰ ਛੂਹ ਚੁੱਕਿਆ। ਹਰ ਮੇਰੇ ਪਿਆਰੇ ਪ੍ਰਭੂ ਜੀ, ਗੰਦੀ ਸਪਿਰਿਟ ਛੱਡ ਕੇ ਜਾ ਚੁੱਕੀ ਹੈ। ਜਾਦੂ ਟੂਣਾ ਦੇ ਪੀੜ੍ਹੀਆਂ ਦੇ ਬੰਧਨ ਜੀਵਨ ਚ ਆਊਟ ਹੋ ਚੁੱਕੇ ਯੀਸ਼ੂ ਦੇ ਨਾਮ 'ਚ। ਮੇਰੇ ਪਿਤਾ, ਤੁਹਾਡਾ ਆਤਮਾ ਇੱਕ ਇੱਕ ਜਿੰਨੇ ਨੂੰ ਛੂਹ ਚੁੱਕਿਆ। ਤੁਹਾਡਾ ਆਤਮਾ ਮੇਰੇ ਪਿਆਰੇ ਪ੍ਰਭੂ ਜੀ ਦੇ ਜੀਵਨ ਚ ਕਾਰਜ ਕਰ ਚੁੱਕਿਆ। ਹਰ ਇੱਕ ਪੀੜ੍ਹੀਆਂ ਦੇ ਬੰਧਨ ਆਊਟ ਹੋ ਚੁੱਕੇ ਨੇ। ਪੀੜ੍ਹੀਆਂ ਦੇ ਸ਼ਰਾਪ ਨੇ ਜੀਵਨ ਚ ਆਊਟ ਹੋ ਚੁੱਕੇ ਨੇ। ਮੇਰੇ ਪਿਆਰੇ ਪ੍ਰਭੂ ਜੀ, ਸਭ ਜਿਨੇ ਸਰੀਰ 'ਚ ਚੰਗੇ ਭਲੇ ਹੋ ਚੁੱਕੇ ਨੇ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰ ਚੁੱਕਿਆ। ਮੇਰੇ ਪਿਤਾ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਇਸ ਵਚਨ ਨੂੰ ਸੁਣਨ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ। ਜਿਨ੍ਹਾਂ ਨੂੰ ਪਿਤਾ ਪਰਮੇਸ਼ਰ ਜ਼ਰੂਰਤਾਂ ਹੈ ਜੋਬ ਦੀ, ਬੱਚੇ ਦੀ, ਮੇਰੇ ਪਿਆਰੇ ਪ੍ਰਭੂ ਜੀ, ਤੰਦਰੁਸਤੀ ਦੀ, ਕਿਸ ਵੀ ਜ਼ਰੂਰਤ ਨੂੰ ਪਿਤਾ ਤੁਸੀਂ ਜਾਣਦੇ ਜੀ। ਮੈਂ ਉਹਨਾਂ ਲਈ ਪ੍ਰਾਰਥਨਾ ਕਰਦੀ ਹਾਂ, ਤੁਹਾਡਾ ਆਤਮਾ ਉਹਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰੇ। ਮੇਰੇ ਪਿਤਾ, ਇੱਕ ਇੱਕ ਜਿੰਨੇ ਨੂੰ ਛੂਹ ਲਿਆ ਪਿਤਾ ਤੁਸੀਂ, ਇੱਕ ਇੱਕ ਜਿੰਨੇ ਨੂੰ ਹੀਲ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਜਿੰਦਾ ਖੁਦਾ, ਮੇਰੇ ਪਰਮੇਸ਼ਰ, ਤੂੰ ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਹੈ। ਤੇਰੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ, ਤੇਰੀ ਦਇਆ ਸਦਾ ਦੀ ਮੇਰੇ ਖੁਦਾਵੰਦ, ਮੇਰੇ ਪਿਆਰੇ ਪ੍ਰਭੂ ਜੀ, ਮਹਾਨ ਪਰਮੇਸ਼ਰ, ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ। ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਪਿਤਾ ਪਰਮੇਸ਼ਰ ਸੁਣ ਰਹੇ ਨੇ, ਤੁਹਾਡਾ ਆਤਮਾ ਉਹਨਾਂ ਨੂੰ ਛੂਹ ਚੁੱਕਿਆ, ਤੁਹਾਡਾ ਆਤਮਾ ਉਹਨਾਂ ਜੀਵਨ 'ਚ ਕਾਰਜ ਕਰ ਚੁੱਕਿਆ ਮੇਰੇ ਪਿਤਾ। ਮੇਰੇ ਮਹਾਨ ਪਰਮੇਸ਼ਰ, ਡਾਕਟਰ ਡਾਕਟਰ, ਵੈਦਾਂ ਦੇ ਵੈਦ, ਹਕੀਮਾਂ ਦੇ ਹਕੀਮ, ਜੱਜਾਂ ਦੇ ਜੱਜ, ਵਕੀਲਾਂ ਦੇ ਵਕੀਲ ਜੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਤੁਸੀਂ ਆਗਿਆ ਦਿੱਤੀ ਪ੍ਰਾਰਥਨਾ ਕਰਨ ਦੀ, ਮੈਂ ਪ੍ਰਾਰਥਨਾ ਕੀਤੀ। ਮੈਂ ਵਿਸ਼ਵਾਸ ਕਰਦੀ ਹਾਂ ਪਿਤਾ, ਗਵਾਹੀਆਂ ਨਾਲ ਖੜੇ ਹੋ ਚੁੱਕੇ ਨੇ। ਮੇਰੇ ਪਿਤਾ, ਉਹਨਾਂ ਦੇ ਮੈਰਿਜ ਦੇ ਰਾਸਤੇ ਓਪਨ ਹੋ ਚੁੱਕੇ ਨੇ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਇੱਕ ਇੱਕ ਜਿਨ੍ਹਾਂ ਨੂੰ ਹੀਲ ਕਰਨ ਦੇ ਲਈ, ਫ੍ਰੀ ਕਰਨ ਦੇ ਲਈ। ਪਿਤਾ, ਤੂੰ ਦਇਆਵਾਨ ਹੈ ਪਿਤਾ, ਤੂੰ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਪਿਤਾ, ਤੁਹਾਡੀ ਦਇਆ ਸਦਾ ਦੀ ਹੈ।
ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਕੇ ਅੱਗੇ ਤੱਕ ਪਹੁੰਚਾਣ, ਮੇਰੇ ਪਿਤਾ, ਤੇਰਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ ਖੁਦਾਵੰਦ। ਮੇਰੇ ਪਿਤਾ ਪਰਮੇਸ਼ਰ, ਸੁਭ ਸਮਾਚਾਰ, ਕਿਉਂਕਿ ਤੁਹਾਡਾ ਵਚਨ ਕਹਿੰਦਾ ਹੈ, ਜਾਓ ਸੁਭ ਸਮਾਚਾਰ ਦਿਓ। ਮੇਰੇ ਪਿਆਰੇ ਪ੍ਰਭੂ ਜੀ, ਜਦੋਂ ਸੁਭ ਸਮਾਚਾਰ ਦੇਣ ਤੁਹਾਡੇ ਰਾਜ ਬਾਰੇ ਖੁਦਾਵੰਦ, ਤੁਹਾਡਾ ਆਤਮਾ ਦੇ ਜੀਵਨ ਚ ਕਾਰਜ ਕਰੇ, ਸੇਮ ਨਾ ਰਹਿਣ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ। ਆਮੀਨ, ਆਮੀਨ। God bless you all.